ਫੈਡਰਲ ਅਧਿਕਾਰੀਆਂ ਦੇ ਅਨੁਸਾਰ ਤਿੰਨ ਹਫ਼ਤੇ ਪਹਿਲਾਂ ਪ੍ਰੋਗਰਾਮ ਸ਼ੁਰੂ ਹੋਣ ਤੋਂ ਬਾਅਦ ਕੈਨੇਡੀਅਨ ਡੈਂਟਲ ਕੇਅਰ ਪਲਾਨ ਦੇ ਤਹਿਤ ਵੀਹ ਲੱਖ ਕੈਨੇਡੀਅਨ ਬਜ਼ੁਰਗਾਂ ਨੂੰ ਬੀਮਾ ਕਵਰੇਜ ਪ੍ਰਾਪਤ ਕਰਨ ਲਈ ਮਨਜ਼ੂਰੀ ਦਿੱਤੀ ਗਈ। ਉਪ ਪ੍ਰਧਾਨ ਮੰਤਰੀ ਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਇਹ ਵੀ ਕਿਹਾ ਹੈ ਕਿ ਇੱਕ ਮਈ ਨੂੰ ਸ਼ੁਰੂ ਕੀਤੇ ਗਏ ਕੈਨੇਡੀਅਨ ਡੈਂਟਲ ਕੇਅਰ ਪਲਾਨ ਦੇ ਪਹਿਲੇ ਪੜਾਅ ਤੋਂ ਬਾਅਦ ਦੇਸ਼ ਭਰ ਦੇ ਵਿੱਚ ਦੰਦਾਂ ਦੀ ਦੇਖਭਾਲ ਪ੍ਰੋਵਾਈਡਰਾਂ ਤੋਂ ਲਗਭਗ ਨੱਬੇ ਹਜ਼ਾਰ ਬਜ਼ੁਰਗਾਂ ਨੇ ਦੇਖਭਾਲ ਪ੍ਰਾਪਤ ਕੀਤੀ ਹੈ। ਉਹਨਾਂ ਕਿਹਾ ਕਿ ਅਸੀਂ ਇਹ ਐਲਾਨ ਕਰਦੇ ਹੋਏ ਬੇਹੱਦ ਖੁਸ਼ ਹਾਂ ਕਿ ਇਸ ਹਫ਼ਤੇ ਵੀਹ ਲੱਖ ਕੈਨੇਡੀਅਨ ਬਜ਼ੁਰਗਾਂ ਨੂੰ ਸਾਡੀ ਨਵੀਂ ਕੈਨੇਡੀਅਨ ਦੰਦਾਂ ਦੀ ਦੇਖਭਾਲ ਯੋਜਨਾ ਦੇ ਤਹਿਤ ਕਵਰੇਜ ਪ੍ਰਾਪਤ ਕਰਨ ਲਈ ਮਨਜ਼ੂਰੀ ਦਿੱਤੀ ਗਈ ਹੈ। ਇਹ ਕੈਨੇਡਾ ਭਰ ਦੇ ਵਿੱਚ ਵੀਹ ਲੱਖ ਬਜ਼ੁਰਗ ਹਨ ਜੋ ਹੁਣ ਦੰਦਾਂ ਦੀ ਲੋੜੀਂਦੀ ਦੇਖਭਾਲ ਪ੍ਰਾਪਤ ਕਰਨ ਦੇ ਯੋਗ ਹਨ। ਲੱਖਾਂ ਬਜ਼ੁਰਗਾਂ ਦੇ ਸਿਖਰ ਤੇ ਜੋ ਹੁਣ ਬੀਮਾ ਯੁਕਤ ਦੰਦਾਂ ਦੀ ਦੇਖਭਾਲ ਪ੍ਰਾਪਤ ਕਰਨ ਲਈ ਸਾਈਨ ਅਪ ਕੀਤੇ ਗਏ ਨੇ। ਫਰੀਲੈਂਡ ਨੇ ਕਿਹਾ ਹੈ ਕਿ ਦਸ ਹਜ਼ਾਰ ਦੇ ਕਰੀਬ ਓਰਲ ਹੈਲਥ ਪ੍ਰੋਵਾਈਡਰ ਵੀ ਹਨ ਜੋ ਲਾਈਫ ਦੁਆਰਾ ਪ੍ਰਦਾਨ ਕੀਤੇ ਗਏ ਬੀਮਾ ਅਧੀਨ ਮਰੀਜ਼ਾਂ ਨੂੰ ਇਹ ਸੇਵਾਵਾਂ ਪ੍ਰਦਾਨ ਕਰਦੇ ਨੇ। ਫਰੀਲੈਂਡ ਨੇ ਕਿਹਾ ਹੈ ਕਿ ਇਸ ਵਿੱਚ ਦੰਦਾਂ ਦੇ ਮਾਹਰ, ਸੁਤੰਤਰ ਦੰਦਾਂ ਦੀ ਸਫਾਈ ਤੇ ਦੰਦਾਂ ਦੇ ਡਾਕਟਰ ਸ਼ਾਮਿਲ ਨੇ। ਸਿਹਤ ਮੰਤਰੀ ਮਾਰਕ ਹਾਲੈਂਡ ਨੇ ਕਿਹਾ ਹੈ ਕਿ ਅਗਲੇ ਸਾਲ ਤੱਕ ਨੱਬੇ ਲੱਖ ਗੈਰ ਬੀਮਾ ਕੈਨੇਡੀਅਨਾਂ ਨੂੰ ਦੰਦਾਂ ਦੀ ਦੇਖਭਾਲ ਲਈ ਕਵਰ ਕੀਤਾ ਜਾਏਗਾ। ਸੀ ਡੀ ਸੀ ਪੀ ਯੋਜਨਾ ਦੋ ਹਜ਼ਾਰ ਬਾਈ ਵਿੱਚ ਐਨ ਡੀ ਪੀ ਦੇ ਨਾਲ ਲਿਬਰਲਾਂ ਦੀ ਸਪਲਾਈ ਤੇ ਭਰੋਸਾ ਜਿਹੜਾ ਸੌਦਾ ਹੈ ਉਸ ਵਿੱਚੋਂ ਪੈਦਾ ਹੋਈ ਸੀ ਤੇ ਇਹ ਕੈਨੇਡੀਅਨ ਨਿਵਾਸੀਆਂ ਨੂੰ ਦੰਦਾਂ ਦੀ ਦੇਖਭਾਲ ਤੇ ਲਾਭਾਂ ਦੀ ਪੇਸ਼ਕਸ਼ ਕਰਦਾ ਹੈ ਜੋ ਡਾਲਰ ਨੱਬੇ ਹਜ਼ਾਰ ਤੋਂ ਘੱਟ ਘਰੇਲੂ ਆਮਦਨੀ ਨਾਲ ਬੀਮਾ ਨਹੀਂ ਹੈ। ਪੈਂਹਠ ਸਾਲ ਤੇ ਇਸ ਤੋਂ ਵੱਧ ਉਮਰ ਦੇ ਬਜ਼ੁਰਗ ਜਿਨ੍ਹਾਂ ਦੇ ਕੋਲ ਦੰਦਾਂ ਦੇ ਬੀਮੇ ਤੱਕ ਪਹੁੰਚ ਨਹੀਂ ਹੈ ਤੇ ਜਿਨ੍ਹਾਂ ਦੀ ਪਰਿਵਾਰਕ ਜਿਹੜੀ ਕੁੱਲ ਆਮਦਨ ਉਹ ਡਾਲਰ ਨੱਬੇ ਹਜ਼ਾਰ ਤੋਂ ਘੱਟ ਹੈ, ਉਹ ਸੀ ਡੀ ਸੀ ਪੀ ਲਈ ਆਨਲਾਈਨ ਜਾਂ ਸਰਵਿਸ ਕੈਨੇਡਾ ਵਿਖੇ ਵਿਅਕਤੀਗਤ ਤੌਰ ਤੇ ਅਰਜ਼ੀ ਦੇ ਸਕਦੇ ਨੇ। ਜੂਨ ਤੋਂ ਸ਼ੁਰੂ ਕਰਦੇ ਹੋਏ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਤੇ ਯੋਗ ਅਪੰਗਤਾ ਟੈਕਸ ਕ੍ਰੈਡਿਟ ਸਰਟੀਫਿਕੇਟ ਵਾਲੇ ਲੋਕ ਸਪਲਾਈ ਜਿਹੜਾ ਉਹ ਕਰ ਸਕਦੇ ਨੇ ਤੇ ਅਠਾਰਾਂ ਤੇ ਚੌਂਹਠ ਸਾਲ ਦੀ ਉਮਰ ਦੇ ਵਿਚਕਾਰ ਬਾਕੀ ਬੱਚੇ ਸਾਰੇ ਉਹ ਕੈਨੇਡੀਅਨ ਨਿਵਾਸੀ ਦੋ ਹਜ਼ਾਰ ਪੱਚੀ ਤੋਂ ਆਨਲਾਈਨ ਜਿਹੜੀ ਆਪਣੀ ਅਰਜ਼ੀ ਦੇ ਸਕਦੇ ਨੇ। ਤੇਜ਼ ਹਵਾਵਾਂ ਤੇ ਮੀਂਹ ਹਨੇਰੀ ਕਾਰਨ ਲੋਅਰ ਮੇਨਲੈਂਡ ਦੇ ਵਿੱਚ ਕਈ ਗਾਹਕ ਬਿਜਲੀ ਤੋਂ ਬਿਨਾਂ ਰਹੇ। ਬਿਜਲੀ ਗੁੱਲ ਹੋਣ ਕਾਰਨ ਕਈ ਲੋਕ ਸਵੇਰੇ ਬਿਆਸੀ ਸੌ ਤੋਂ ਵੱਧ ਲੋਕਾਂ ਨੇ ਹਾਈਡਰੋ ਗਾਹਕ ਜਿਹੜੇ ਨੇ ਉਹ ਬਿਜਲੀ ਤੋਂ ਬਿਨਾਂ ਹੀ ਉੱਠੇ। ਉਸ ਸਮੇਂ ਸਾਡੇ ਕੋਲ ਲੋਅਰ ਮੇਨਲੈਂਡ ਤੇ ਸਨਸ਼ਾਈਨ ਕੋਸਟ ਵਿੱਚ ਹੁਣ ਇਹ ਲਗਭਗ ਅੱਠ ਹਜ਼ਾਰ ਤੱਕ ਘਟ ਗਿਆ। ਯਾਨੀ ਕਿ ਬਿਜਲੀ ਜੋ ਠੀਕ ਕਰਨ ਵਾਲੇ ਕਰਮਚਾਰੀ ਸਨ, ਉਹਨਾਂ ਨੇ ਕਿਹਾ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਲਦੀ ਤੋਂ ਜਲਦੀ ਇਸ ਆਊਟੇਜ ਨੂੰ ਠੀਕ ਕੀਤਾ ਜਾ ਸਕੇ। ਜਾਣਕਾਰੀ ਮੁਤਾਬਕ ਆਊਟੇਜ ਜ਼ਿਆਦਾਤਰ ਬਹੁਤ ਭਾਰੀ ਮੀਂਹ ਦੇ ਕਾਰਨ ਦਰਖਤਾਂ ਨੂੰ ਹੇਠਾਂ ਲਿਆਉਣ ਤੇ ਬਿਜਲੀ ਦੀਆਂ ਲਾਈਨਾਂ ਨੂੰ ਹੇਠਾਂ ਲਿਆਉਣ ਦੇ ਕਾਰਨ ਹੋਇਆ ਸੀ। ਲੋਅਰ ਮੇਨਲੈਂਡ ਦੇ ਵਿੱਚ ਤੇਜ਼ ਹਵਾ ਤੇ ਮੀਂਹ ਦੇ ਤੂਫਾਨ ਤੋਂ ਬਾਅਦ ਬੁੱਧਵਾਰ ਸਵੇਰੇ ਬਿਆਸੀ ਸੌ ਬੀ ਸੀ ਹਾਈਡਰੋ ਗਾਹਕ ਬਿਜਲੀ ਤੋਂ ਬਿਨਾਂ ਜਾਗੇ। ਸਵੇਰੇ ਛੇ ਵਜੇ ਤੱਕ ਵੈਨਕੂਵਰ ਵਿੱਚ ਲਗਭਗ ਅਠਾਈ ਸੌ ਗਾਹਕ ਬਿਜਲੀ ਤੋਂ ਬਿਨਾਂ ਸਨ ਤੇ ਬੋਵਨ ਟਾਪੂ ਦੇ ਉੱਤੇ ਇੱਕ ਹਜ਼ਾਰ ਤੋਂ ਵੱਧ ਗਾਹਕ ਹਨੇਰੇ ਵਿੱਚ ਸਨ। ਬਰਨਬੀ, ਚਿਲਾਵੈਕ ਤੇ ਰਿਚਮੰਡ ਦੇ ਹਿੱਸੇ ਵੀ ਪ੍ਰਭਾਵਿਤ ਹੋਏ। ਬੀਸੀ ਹਾਈਡਰੋ ਦੇ ਬੁਲਾਰੇ ਸੂਸੀ ਰਾਈਡਰ ਨੇ ਕਿਹਾ ਹੈ ਕਿ ਜ਼ਿਆਦਾਤਰ ਗਾਹਕ ਰਾਤ ਦਸ ਵਜੇ ਦੇ ਵਿਚਕਾਰ ਬਿਜਲੀ ਗੁਆ ਬੈਠੇ। ਅੱਧੀ ਰਾਤ ਦੇ ਕਰੀਬ ਇੱਕ ਤੂਫਾਨ ਦਾ ਸਿਖਰ ਸੀ ਤੇ ਉਸ ਸਮੇਂ ਲਗਭਗ ਬਿਆਲੀ ਹਜ਼ਾਰ ਗਾਹਕ ਬਿਜਲੀ ਤੋਂ ਬਿਨਾਂ ਸਨ। ਇਸ ਲਈ ਸਾਡੇ ਕੋਲ ਲੋਅਰ ਮੇਨਲੈਂਡ ਤੇ ਸਨਸ਼ਾਈਨ ਕੋਸਟ ਵਿੱਚ ਹੁਣ ਇਹ ਲਗਭਗ ਅੱਠ ਹਜ਼ਾਰ ਤੱਕ ਘਟ ਗਿਆ। ਬੀਸੀ ਹਾਈਡਰੋ ਦੇ ਅਮਲੇ ਬਹੁਤ ਵਧੀਆ ਤਰੱਕੀ ਕਰ ਰਹੇ ਨੇ, ਕਿਉਂਕਿ ਉਹ ਆਪਣੇ ਗਾਹਕਾਂ ਨੂੰ ਪਾਵਰ ਬਹਾਲ ਕਰਨ ਲਈ ਕੰਮ ਕਰਦੇ ਨੇ। ਉਹਨਾਂ ਕਿਹਾ ਕਿ ਉਹ ਰਾਤੋਂ ਰਾਤ ਵਧੀਆ ਤਰੀਕੇ ਨਾਲ ਕੰਮ ਕਰਦੇ ਨੇ ਤੇ ਜਿੰਨੀ ਜਲਦੀ ਹੋ ਸਕੇ ਰੁਕਾਵਟਾਂ ਨੂੰ ਬਹਾਲ ਕਰਨ ਦੇ ਲਈ ਦਿਨ ਭਰ ਕੰਮ ਕਰਨਗੇ। ਆਊਟੇਜ ਦਾ ਕਾਰਨ ਜ਼ਿਆਦਾਤਰ ਭਾਰੀ ਮੀਂਹ ਦੇ ਦਰਖਤਾਂ ਨੂੰ ਹੇਠਾਂ ਲਿਆਉਣ ਤੇ ਬਿਜਲੀ ਦੀਆਂ ਲਾਈਨਾਂ ਨੂੰ ਹੇਠਾਂ ਲਿਆਉਣ ਕਾਰਨ ਹੋਇਆ ਸੀ। ਸਾਡੇ ਕੋਲ ਅੰਦਰੂਨੀ ਮੌਸਮ ਵਿਗਿਆਨੀਆਂ ਦੀ ਇੱਕ ਟੀਮ ਹੈ ਜੋ ਮੌਸਮ ਪ੍ਰਣਾਲੀਆਂ ਦੀ ਨਿਗਰਾਨੀ ਕਰਦੀ ਹੈ। ਇਸ ਲਈ ਅਸੀਂ ਸਿਸਟਮ ਦੀ ਉਮੀਦ ਕਰ ਰਹੇ ਸੀ ਤੇ ਸਾਡੇ ਕੋਲ ਜਵਾਬ ਦੇਣ ਲਈ ਕਰਮਚਾਰੀ ਤਿਆਰ ਸਨ। ਜਦੋਂ ਵੀ ਸਮੱਸਿਆਵਾਂ ਆਉਂਦੀਆਂ ਨੇ ਤਾਂ ਅਮਲੇ ਨੂੰ ਤੁਰੰਤ ਚੰਗੀ ਸਥਿਤੀ ਹੁੰਦੀ ਹੈ। ਜਲਵਾਯੂ ਪਰਿਵਰਤਨ ਕਰਕੇ ਅਸੀਂ ਸਾਲ ਭਰ ਤੂਫਾਨ ਦੀਆਂ ਗਤੀਵਿਧੀਆਂ ਨੂੰ ਵੇਖ ਰਹੇ ਹਾਂ। ਇੱਥੋਂ ਤੱਕ ਕਿ ਰਵਾਇਤੀ ਤੂਫਾਨ ਸੀਜ਼ਨ ਹੁੰਦਾ ਸੀ ਜੋ ਅਕਤੂਬਰ ਤੋਂ ਮਾਰਚ ਤੱਕ ਚੱਲਦਾ ਸੀ ਤੇ ਹੁਣ ਅਸੀਂ ਸਾਲ ਭਰ ਵਿੱਚ ਹੋਰ ਤੂਫਾਨ ਦੇਖ ਰਹੇ ਹਾਂ। ਰੇਡਰ ਲੋਕਾਂ ਨੂੰ ਯਾਦ ਦਿਵਾਉਂਦਾ ਹੈ ਕਿ ਜੇਕਰ ਤੁਸੀਂ ਇੱਕ ਡਿੱਗੀ ਹੋਈ ਪਾਵਰ ਲਾਈਨ ਦੇਖਦੇ ਹੋ ਤਾਂ ਤੁਰੰਤ ਨੌਂ ਇੱਕ ਇੱਕ ਕਾਲ ਕਰੋ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।